ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਅੱਜ ਦੇ ਦਿਨ ਲਈ ਇੱਕ ਵੱਡਾ ਐਲਾਨ ਕੀਤਾ ਤੇ ਅੱਜ ਕਿਸਾਨ ਭੁੱਖ ਹੜਤਾਲ ਦੇ ਉੱਤੇ ਬੈਠਣਗੇ। ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਜੋ ਕਿਸਾਨ ਨੇ, ਉਹ ਵੀ ਭੁੱਖ ਹੜਤਾਲ ਦੇ ਉੱਤੇ ਬੈਠਣਗੇ। ਤਾਂ ਇਸ ਤੋਂ ਪਹਿਲਾਂ ਜਿਹੜਾ ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਸੀ, ਉਹ ਸੀ ਕਿ ਕੈਂਡਲ ਮਾਰਚ ਕੀਤਾ ਜਾਵੇਗਾ। ਕੈਂਡਲ ਮਾਰਚ ਵੀ ਕੀਤਾ ਗਿਆ। ਉਸ ਤੋਂ ਪਹਿਲਾਂ ਟਰੈਕਟਰ ਮਾਰਚ ਦੀ ਗੱਲ ਕੀਤੀ, ਪੰਜਾਬ ਤੋਂ ਹੋਰ ਸੂਬਿਆਂ ਦੇ ਵਿੱਚ ਟਰੈਕਟਰ ਮਾਰਚ ਕੀਤੇ ਗਏ ਤੇ ਪੰਜਾਬ ਦੇ ਵਿੱਚ ਜੋ ਐਲਾਨ ਕੀਤਾ ਗਿਆ 30 ਤਰੀਕ ਨੂੰ, 30 ਤਰੀਕ ਨੂੰ ਪੂਰਾ ਪੰਜਾਬ ਬੰਦ ਰਹਿਣ ਦਾ ਵੱਡਾ ਐਲਾਨ ਕੀਤਾ ਗਿਆ। 30 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਇਹ ਐਲਾਨ ਆ। ਤਾਂ ਅੱਜ ਭੁੱਖ ਹੜਤਾਲ ਦੇ ਉੱਤੇ ਕਿਸਾਨ ਬੈਠਣਗੇ। ਇੱਕ ਪਾਸੇ ਤਾਂ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਦੇ ਉੱਤੇ ਬੈਠੇ ਨੇ। ਅੱਜ 31ਵਾਂ ਦਿਨ ਹੋ ਚੁੱਕਿਆ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਨੂੰ। ਤਾਂ ਲਗਾਤਾਰ ਡੱਲੇਵਾਲ ਦਾ ਮਰਨ ਵਰਤ ਖੁਲਵਾਉਣ ਦੀਆਂ ਕੋਸ਼ਿਸ਼ਾਂ।
ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ ਅੱਜ 13 ਫਰਵਰੀ ਤੋਂ ਚੱਲਿਆ ਅੰਦੋਲਨ 315 ਦਿਨ ਵਿੱਚ ਦਾਖਲ ਹੋ ਗਿਆ। 29 ਦਿਨਾਂ ਵਿੱਚ ਅਮਰ ਅਨਸ਼ਨ ਜਿਹੜਾ ਡੱਲੇਵਾਲ ਸਾਹਿਬ ਜੀ ਦਾ ਚਲਾ ਗਿਆ ਔਰ ਜਿਹੜਾ ਪੰਜਾਬ ਬੰਦ ਦਾ 30 ਸਤੰਬਰ ਦਾ ਸੱਦਾ ਵਾ, ਉਹਦੇ ਵਾਸਤੇ ਜਿੰਨੀਆਂ ਵੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ, ਜਿਹੜੇ ਵੀ ਟ੍ਰੇਡ ਨੇ, ਸਾਰੇ ਟ੍ਰੇਡਾਂ ਵਾਲਿਆਂ ਨੂੰ ਅਪੀਲ ਆ, ਬੇਨਤੀ ਆ, ਸੰਦੇਸ਼ੇ ਵੀ ਲਾ ਰਹੇ ਆ ਵੀ ਉਹ 26 ਦਸੰਬਰ ਨੂੰ ਖਨੌਰੀ ਬਾਰਡਰ ਤੇ 11 ਵਜੇ ਪਹੁੰਚਣ। ਸਾਰਿਆਂ ਦੀ ਅਸੀਂ ਮੀਟਿੰਗ ਸੱਦੀ ਹੋਈ ਆ ਹਰ ਸ਼ੋਬੇ ਵਾਲਿਆਂ ਦੀ। ਦੂਸਰਾ, ਪੰਜਾਬ ਬੰਦ ਸਵੇਰੇ 7 ਤੋਂ ਲੈ ਕੇ 4 ਵਜੇ ਤੱਕ ਮੁਕੰਮਲ ਬੰਦ ਕੀਤਾ ਜਾਊਗਾ। ਇਹ ਟਾਈਮ ਦਾ ਐਲਾਨ ਵੀ ਹੋ ਗਿਆ ਹੈ। ਇਹਦੇ ਨਾਲ ਦੀ ਨਾਲ ਜਿਹੜੀ ਭਾਜਪਾ ਵਾ, ਪੰਜਾਬ ਦੀ ਭਾਜਪਾ ਹੋਵੇ, ਹਰਿਆਣੇ ਦੀ ਹੋਵੇ, ਕੇਂਦਰ ਦੀ ਹੋਵੇ, ਚਾਹੇ ਸਰਕਾਰ ਜਿਹੜੀ ਇਸ ਵੇਲੇ ਹਿੰਦੁਸਤਾਨ ਦੀ ਸਰਕਾਰ ਆ, ਮੋਦੀ ਸਰਕਾਰ ਆ, ਉਹਦੇ ਮੰਤਰੀ ਹੋਣ, ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਜਿਵੇਂ ਨਾਗਪੁਰ ਤੋਂ ਇਸ਼ਾਰਾ ਹੋ ਰਿਹਾ, ਜਿਵੇਂ ਕਾਰਪੋਰੇਟ ਦੀ ਪਾਲਿਸੀ ਦੇ ਅਨੁਸਾਰ ਮੋਦੀ ਸਰਕਾਰ ਚੱਲ ਰਹੀ ਹੈ, ਇਹਨਾਂ ਨੂੰ ਰਲਾ ਮਿਲਾ ਕੇ ਬਿਆਨਬਾਜ਼ੀ ਹੁੰਦੀ ਹੈਗੀ ਆ। ਤੋ ਕਾਰਪੋਰੇਟ ਦੇ ਇਸ਼ਾਰੇ ਤੇ ਮੋਦੀ ਜੀ ਹੁਣਾਂ ਨੇ ਪੂਰੇ ਸੂਬਿਆਂ ਨੂੰ ਖੇਤੀ ਮੰਡੀ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕਰ ਲਿਆ ਔਰ ਉਹਦਾ ਖਲੜਾ ਆ ਗਿਆ। ਜਿੰਨੇ ਵੀ ਦੇਸ਼ ਭਰ ਵਿੱਚ ਮੋਦੀ ਦੇ ਸਾਈਲੋਜ਼ ਨੇ, ਸੌਰੀ, ਅੰਬਾਨੀਆਂ ਅਡਾਨੀਆਂ ਦੇ ਸਾਈਲੋਜ਼ ਨੇ, ਉਹਨਾਂ ਨੂੰ ਮੰਡੀ ਯਾਰਡ ਬਣਾਉਣ ਦਾ ਫੈਸਲਾ ਲੈ ਲਿਆ ਉਹਨਾਂ ਨੇ, ਨਿੱਜੀ ਹੱਥਾਂ ਵਿੱਚ ਦੇਣਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਤੋਂ ਸਰਕਾਰ ਭੱਜ ਰਹੀ ਆ। ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਤੋਂ ਸਰਕਾਰ ਭੱਜ ਰਹੀ ਆ। ਸੈਣੀ ਸਾਹਿਬ 24 ਫਸਲਾਂ ਦੀ ਜਿਹੜੀ ਗੱਲ ਕਰ ਰਹੇ, ਉਹ ਦੇਸ਼ ਨੂੰ ਗੁੰਮਰਾਹ ਕਰ ਰਹੇ ਹੈਗੇ। ਇੱਕ ਦਿਨ ਇਹ ਪੰਜਾਬੀਆਂ ਅੱਗੇ, ਦੇਸ਼ ਦੇ 140 ਕਰੋੜ ਕਿਸਾਨਾਂ ਮਜ਼ਦੂਰਾਂ ਅੱਗੇ ਮੋਦੀ ਜੀ ਤੁਹਾਨੂੰ ਝੁਕਣਾ ਪੈਣਾ ਵਾ। ਤੁਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੋਂ ਵੱਡੇ ਨਹੀਂ ਹੋ।
ਮਰਨ ਵਰਤ ਖਤਮ ਕਰਨ ਦੇ ਲਈ ਲਗਾਤਾਰ ਅਪੀਲਾਂ ਵੀ ਕੀਤੀਆਂ ਜਾ ਰਹੀਆਂ। ਡੱਲੇਵਾਲ ਨੂੰ ਮਿਲਣ ਦੇ ਲਈ ਕੱਲ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਜਿਹੜੇ ਪਹੁੰਚੇ ਸੀ, ਪੰਜਾਬ ਪ੍ਰਧਾਨ ਵੀ ਪਹੁੰਚੇ ਸੀ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ, ਕੁਲਦੀਪ ਧਾਲੀਵਾਲ, ਡਾਕਟਰ ਬਲਬੀਰ। ਤਾਂ ਇਹ ਜਿਹੜੇ ਮੰਤਰੀ ਜਿਹੜੇ ਪਹੁੰਚੇ ਸੀ, ਮੰਤਰੀਆਂ ਦੇ ਵੱਲੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਜਗਜੀਤ ਸਿੰਘ ਡੱਲੇਵਾਲ ਨੂੰ ਕਿਹਾ ਕਿ ਤੁਸੀਂ ਮਰਨ ਵਰਤ ਖਤਮ ਕਰ ਦਿਓ, ਤੁਹਾਡਾ ਜਿਊਣਾ, ਤੁਹਾਡੀ ਜ਼ਿੰਦਗੀ ਬਹੁਤ ਕੀਮਤੀ ਆ। ਅੰਦੋਲਨ ਤਾਂ ਬਹੁਤ ਹੁੰਦੇ ਰਹਿੰਦੇ ਨੇ, ਅੰਦੋਲਨ ਜੇ ਤੁਸੀਂ ਤਾਂ ਹੀ ਕਰੋਗੇ ਜੇਕਰ ਤੁਸੀਂ ਆਪਣੀ ਜ਼ਿੰਦਗੀ ਜਿਹੜੀ ਆ ਉਹ ਜੀਓਗੇ। ਤਾਂ ਉਹਨਾਂ ਨੂੰ ਕਿਹਾ, ਪਰ ਉਹਨਾਂ ਦੇ ਵੱਲੋਂ ਸਰਕਾਰ ਨੂੰ ਹੀ ਸਿੱਧਾ ਸਵਾਲ ਖੜੇ ਕਰ ਦਿੱਤੇ। ਦੂਜੇ ਕਿਸਾਨ ਲੀਡਰ ਭੜਕ ਗਏ, ਕਹਿੰਦੇ ਤੁਸੀਂ ਕੋਈ ਗੱਲ ਕੇਂਦਰ ਦੇ ਨਾਲ ਜਾ ਕੇ ਕਰੋ, ਸਾਡੇ ਨਾਲ ਅਜਿਹੀਆਂ ਗੱਲਾਂ ਨਾ ਕਰੋ, ਕਿਉਂਕਿ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿ ਮੈਂ ਜਾਂ ਤਾਂ ਮਰਾਂਗਾ ਜਾਂ ਜਿੱਤਾਂਗਾ। ਜਿੱਤ ਕੀ ਆ? ਜਿੱਤ ਆ ਕਿ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਜਿਹੜੀ ਮੰਗ ਆ ਉਹ ਪੂਰੀ ਕਰ ਦਿਓ, ਮੈਂ ਮਰਨ ਵਰਤ ਖਤਮ ਕਰ ਦੇਵਾਂਗਾ। ਬਜਿੱਦ ਨੇ ਆਪਣੀ ਜਿੱਦ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ। ਤਾਂ ਹੁਣ ਅੱਜ ਭੁੱਖ ਹੜਤਾਲ ਦੇ ਉੱਤੇ ਕਿਸਾਨ ਬੈਠਣਗੇ। ਇਸ ਤੋਂ ਪਹਿਲਾਂ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਸੀ। ਤਾਂ ਹੋਰ ਵੀ ਵੱਡੇ ਐਲਾਨ ਜਿਹੜੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕੀਤੇ ਜਾਣਗੇ।